ਵਿੱਚ ਇੱਕ ਮਾਸੂਮ ਬੱਚਾ ਡਿੱਗ ਗਿਆ, ਰੈਸਕਿਊ ਆਪਰੇਸ਼ਨ ਜਾਰੀ ਹੈ। ਤਸਵੀਰਾਂ ਇਹ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ, ਐਨਡੀਆਰਐਫ ਦੀਆਂ ਟੀਮਾਂ ਵੀ ਉੱਥੇ ਮੌਕੇ ਤੇ ਪਹੁੰਚੀਆਂ ਨੇ। ਜਦੋਂ ਇਹ ਖਬਰ ਮਿਲਦੀ ਹੈ ਤਾਂ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਮਾਪੇ ਜਿਹੜੇ ਨੇ ਉਹ ਇਸ ਵੇਲੇ ਟੈਨਸ਼ਨ ਦੇ ਵਿੱਚ ਨੇ, ਉਹਨਾਂ ਨੂੰ ਫਿਕਰ ਸਤਾ ਰਹੀ ਹੈ ਕਿਉਂਕਿ ਉਹਨਾਂ ਦਾ ਜਿਹੜਾ ਮਾਸੂਮ ਬੱਚਾ ਹੈ ਉਹ ਪੁੱਟੀ ਹੋਈ ਬੋਰਵੈਲ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ। ਦਿੱਲੀ ਦੇ ਕੇਸ਼ਵਪੁਰ ਮੰਡੀ ਇਲਾਕੇ ਦੇ ਵਿੱਚ ਦਿੱਲੀ ਜਲ ਬੋਰਡ ਦੇ ਅੰਦਰ ਸਥਿਤ ਬੋਰਵੈਲ ਦੇ ਵਿੱਚ ਇੱਕ ਬੱਚਾ ਡਿੱਗ ਗਿਆ ਹੈ। ਹਾਲਾਂਕਿ ਬੱਚੇ ਦੀ ਉਮਰ ਜਿਹੜੀ ਹੈ ਉਹ ਹਾਲੇ ਸਾਹਮਣੇ ਨਹੀਂ ਆਈ ਹੈ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਨਡੀਆਰਐਫ ਦੀ ਟੀਮ ਮੌਕੇ ਤੇ ਮੌਜੂਦ ਹੈ। ਤਸਵੀਰਾਂ ਇਹ ਤੁਹਾਡੇ ਨਾਲ ਸਕਰੀਨ ਦੇ ਉੱਪਰ ਸਾਂਝੀ ਕਰ ਰਿਹਾ। ਨਵਾਂ ਬੋਰਵੈਲ ਪੁੱਟ ਕੇ ਬੱਚੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਦੇ ਕੇਸ਼ਵਪੁਰ ਮੰਡੀ ਇਲਾਕੇ ਦੇ ਵਿੱਚ ਇੱਕ ਇਹ ਵੱਡਾ ਹਾਦਸਾ ਵਾਪਰਿਆ। ਇੱਥੇ ਐਤਵਾਰ ਨੂੰ ਇੱਕ ਬੱਚਾ 40 ਫੁੱਟ ਡੂੰਘੇ ਬੋਰਵੈਲ ਦੇ ਵਿੱਚ ਡਿੱਗ ਜਾਂਦਾ ਹੈ। ਇਸ ਨੂੰ ਹਟਾਉਣ ਦੇ ਲਈ ਯਤਨ ਕੀਤੇ ਜਾ ਰਹੇ ਨੇ। ਦਿੱਲੀ ਫਾਇਰ ਸਰਵਿਸ, ਐਨਡੀਆਰਐਫ ਅਤੇ ਦਿੱਲੀ ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਬਚਾਅ ਕਾਰਜ ਜਿਹੜਾ ਹੈ ਉਹ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਬੋਰਵੈਲ ਕੇਸ਼ਵਪੁਰ ਮੰਡੀ ਸਥਿਤ ਦਿੱਲੀ ਜਲ ਬੋਰਡ ਪਲਾਂਟ ਦੇ ਅੰਦਰ ਸਥਿਤ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਨੇ। ਇੰਸਪੈਕਟਰ ਵੀਰ ਪ੍ਰਤਾਪ ਸਿੰਘ ਦੇ ਨਾਲ ਮੌਕੇ ਤੇ ਪਹੁੰਚ ਗਈ ਹੈ ਜਿਹੜੀ ਟੀਮ ਹੈ। ਐਨਡੀਆਰਐਫ ਦੀ ਟੀਮ ਬਚਾਅ ਦੇ ਵਿੱਚ ਲੱਗੀ ਹੋਈ ਹੈ। ਬੱਚੇ ਨੂੰ ਬੋਰਵੈਲ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਦੇ ਵਿੱਚ ਰੱਸੀ ਪਾ ਦਿੱਤੀ ਗਈ ਹੈ, ਪਰ ਜਦ ਤੱਕ ਇਹ ਖਬਰਾਂ ਸਾਹਮਣੇ ਆ ਰਹੀਆਂ ਸੀ ਉਦੋਂ ਤੱਕ ਬੱਚੇ ਨੂੰ ਬਾਹਰ ਨਹੀਂ ਕੱਢਿਆ ਜਾ ਸਕਿਆ ਸੀ। ਵਿਕਾਸਪੁਰੀ ਥਾਣੇ ਦੇ ਅਨੁਸਾਰ ਜੇਕਰ ਗੱਲ ਕਰੀਏ ਤਾਂ ਕੇਸ਼ਵਪੁਰ ਜਲ ਬੋਰਡ ਪਲਾਂਟ ਦੇ ਅੰਦਰ ਬੋਰਵੈਲ ਦੇ ਵਿੱਚ ਇੱਕ ਵਿਅਕਤੀ ਦੇ ਡਿੱਗਣ ਬਾਰੇ ਰਾਤ ਨੂੰ ਵਿਕਾਸਪੁਰੀ ਪੁਲਿਸ ਸਟੇਸ਼ਨ ਨੂੰ ਇੱਕ ਪੀਸੀਆਰ ਕਾਲ ਮਿਲਦੀ ਹੈ, ਜਿਸ ਤੋਂ ਬਾਅਦ ਸਥਾਨਕ ਪੁਲਿਸ ਦੇ ਨਾਲ ਨਾਲ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਜਾਂਦੀ ਹੈ। ਤਸਵੀਰਾਂ ਜਿਹੜੀਆਂ ਮੌਕੇ ਦੀਆਂ ਤੁਹਾਡੇ ਨਾਲ ਇਸ ਵੇਲੇ ਸਾਂਝੀ ਕਰ ਰਿਹਾ। ਕਾਫੀ ਜਿਹੜੀ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ। ਐਨਡੀਆਰਐਫ ਦੀ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਹੈ। ਵਿਅਕਤੀ ਨੂੰ ਬਾਹਰ ਕੱਢਣ ਦੀ ਜਿਹੜੀ ਬੱਚੇ ਨੂੰ, ਮਾਫ ਕਰਨਾ, ਬੱਚੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਡਿੱਗੇ ਹੋਏ ਜਿਹੜੇ ਬੱਚੇ ਦੀ ਪਛਾਣ ਜਾਂ ਫਿਰ ਹੋਰ ਕੋਈ ਇਸ ਦੇ ਬਾਰੇ ਜਾਣਕਾਰੀ ਉਪਲਬਧ ਨਹੀਂ ਹੋ ਰਹੀ ਹੈ। ਦੱਸਿਆ ਜਾ ਰਿਹਾ ਐਨਡੀਆਰਐਫ ਦੀ ਟੀਮ ਬੋਰਵੈਲ ਦੇ ਸਮਾਨਾਂਤਰ ਇੱਕ ਹੋਰ ਬੋਰਵੈਲ ਖੋਦਣ ਦੀ ਤਿਆਰੀ ਕਰ ਰਹੀ ਹੈ। ਤਾਂ ਬੋਰਵੈਲ ਦੀ ਡੂੰਘਾਈ ਦੱਸੀ ਜਾ ਰਹੀ ਹੈ 40 ਫੁੱਟ ਦੀ ਹੈ ਤੇ ਬੱਚੇ ਦੇ ਲਈ ਇਸ ਦੇ ਅੰਦਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਵੀ ਹੋ ਸਕਦਾ ਹੈ। ਇਸ ਵੇਲੇ ਐਨਡੀਆਰਐਫ ਦੀ ਟੀਮ ਨੂੰ ਨਵੇਂ ਬੋਰਵੈਲ ਦੀ ਖੁਦਾਈ ਕਰਨ ਦੇ ਵਿੱਚ ਲੰਮਾ ਜਿਹੜਾ ਸਮਾਂ ਲੱਗ ਰਿਹਾ ਹੈ। ਤਾਂ ਬੋਰਵੈਲ ਦਾ ਇਹ ਵੀਡੀਓ ਵੀ ਜਿਹੜਾ ਹੈ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਬੱਚਾ ਕਥਿਤ ਤੌਰ ਦੇ ਉੱਤੇ ਡਿੱਗ ਚੁੱਕਿਆ। ਸਥਾਨਕ ਲੋਕ ਜਿਹੜੇ ਨੇ ਐਨਡੀਆਰਐਫ ਦੀ ਟੀਮ ਦੀ ਜਿਹੜੀ ਹੈ ਬੋਰਵੈਲ ਦੀ ਪਛਾਣ ਕਰਨ ਵਿੱਚ ਮਦਦ ਕਰ ਰਹੇ ਨੇ, ਜਿਸ ਦੇ ਵਿੱਚ ਬੱਚੇ ਨੂੰ ਬਾਹਰ ਕੱਢਣ ਲਈ ਇੱਕ ਰੱਸੀ ਵੀ ਪਾਈ ਗਈ ਸੀ। ਤਾਂ ਹੈਰਾਨ ਕਰਦੀ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਜਲ ਬੋਰਡ ਦੇ ਡੂੰਘੇ ਪੁੱਟੇ ਬੋਰਵੈਲ ਦੇ ਵਿੱਚ ਡਿੱਗਿਆ ਹੋਇਆ ਇਹ ਮਾਸੂਮ ਬੱਚਾ, ਜਿਸ ਦੇ ਲਈ ਰੈਸਕਿਊ ਆਪਰੇਸ਼ਨ ਇਸ ਵੇਲੇ ਜਾਰੀ ਹੈ।
ਟੀਮਾਂ ਐਨਡੀਆਰਐਫ ਦੀਆਂ ਉੱਥੇ ਪਹੁੰਚੀਆਂ ਨੇ, ਪ੍ਰਸ਼ਾਸਨ ਉੱਥੇ ਜਿਹੜਾ ਪਹੁੰਚਿਆ ਹੋਇਆ ਹੈ, ਭਾਜੜਾਂ ਪਈਆਂ ਹੋਈਆਂ ਨੇ ਪੂਰੀ ਟੀਮ ਨੂੰ ਉੱਥੇ, ਤੇ ਮਾਪੇ ਜਿਹੜੇ ਨੇ ਉਹ ਕਾਫੀ ਜਿਹੜਾ ਟੈਨਸ਼ਨ ਵਿੱਚ ਨੇ ਇਸ ਵੇਲੇ। ਬੱਚੇ ਨੂੰ ਰੱਸੀ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬਚਾਅ ਟੀਮ ਨੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਸਨੇ ਟੋਏ ਦੇ ਵਿੱਚ ਰੱਸੀ ਪਾ ਦਿੱਤੀ, ਹਾਲਾਂਕਿ ਇਹ ਸਫਲ ਨਹੀਂ ਹੋ ਸਕਿਆ ਹੈ। ਇਸ ਦੇ ਲਈ ਹੁਣ ਇੱਕ ਹੋਰ ਤਰੀਕਾ ਅਪਣਾਉਂਦੇ ਹੋਏ ਬਚਾਅ ਕਾਰਜ ਦੇ ਵਿੱਚ ਲੱਗੀ ਟੀਮ ਇੱਕ ਹੋਰ ਬੋਰਵੈਲ ਖੋਦਣ ਦੀ ਯੋਜਨਾ ਬਣਾ ਰਹੀ ਹੈ।